ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਵੱਡੇ ਸਾਹਿਬਜ਼ਾਦਿਆਂ ਤੇ ਸਿੰਘਾਂ ਦੀ ਸ਼ਹਾਦਤ ਨੂੰ ਆਪਣੀ ਅੱਖੀਂ ਵੇਖ ਕੇ ਮਾਛੀਵਾੜੇ ਦੇ ਜੰਗਲਾਂ 'ਚ ਜਾਂਦੇ ਨੇ। ਫਿਰ ਕੁਝ ਸਿੰਘ ਉਹਨਾਂ ਨੂੰ ਪਿੱਛੋਂ ਲੱਭਦੇ ਉੱਥੇ ਆਉਂਦੇ ਨੇ ਤੇ ਗੁਰੂ ਸਾਹਿਬ ਜੀ ਨਾਲ ਅੱਗੇ ਰਵਾਨਾ ਹੁੰਦੇ ਨੇ। ਗੁਰੂ ਪਾਤਸ਼ਾਹ ਜੀ ਤੇ ਜੰਗ ਦੇ ਮੈਦਾਨ 'ਚ ਜੂਝਣਾ ਚਾਹੁੰਦੇ ਸੀ, ਪਰ ਸਿੰਘਾਂ ਨੇ ਬੇਨਤੀਆਂ ਕਰਕੇ ਉਹਨਾਂ ਨੂੰ ਜਾਣ ਨਾ ਦਿੱਤਾ। ਦੂਜੇ ਪਾਸੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਵੀ ਸ਼ਹੀਦੀ ਹੋ ਜਾਂਦੀ ਆ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਹੋ ਜਾਂਦਾ ਆ। ਉਧਰ ਗੁਰੂ ਜੀ ਰਾਏ ਕੱਲੇ ਕੋਲ ਰਾਏਕੋਟ ਪਹੁੰਚ ਜਾਂਦੇ ਨੇ। ਕੁਝ ਸਿੰਘ ਵੀ ਗੁਰੂ ਸਾਹਿਬ ਜੀ ਨਾਲ ਹੁੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਰਾਏ ਕੱਲੇ ਨੂੰ ਕਹਿੰਦੇ ਨੇ, ਬੰਦਾ ਭੇਜ ਕੋਈ, ਜਦੋਂ ਦੇ ਮੇਰੇ ਛੋਟੇ ਲਾਲ ਵਿਛੜੇ ਨੇ ਮੁੜ ਕੇ ਪਤਾ ਨਹੀਂ ਲੱਗਾ ਕਿੱਥੇ ਨੇ। ਉਹਨਾਂ ਫਿਰ ਨੂਰੇ ਮਾਹੀ ਨੂੰ ਭੇਜਿਆ, ਉਹਦੀ ਰਿਸ਼ਤੇਦਾਰੀ ਸੀ ਸਰਹੰਦ। ਗੁਰੂ ਸਾਹਿਬ ਕਹਿੰਦੇ ਨੇ, ਜਾ ਨੂਰਿਆ ਸਰਹੰਦ ਦੀ ਖਬਰ ਲੈ ਕੇ ਆ। ਫਿਰ ਨੂਰਾ ਮਾਹੀ ਸਰਹੰਦ ਆਉਂਦਾ ਆ। ਉਹ ਉੱਥੇ ਤਿੰਨ ਦਿਨ ਰਹਿੰਦਾ ਆ ਤੇ ਕੱਲੀ ਕੱਲੀ ਗੱਲ ਦੀ ਖਬਰ ਲੈਂਦਾ ਵਾ ਕਿ ਕਿਵੇਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ, ਕੀ ਕੀ ਉਹਨਾਂ ਨਾਲ ਵਾਪਰੀ। ਇੱਧਰ ਗੁਰੂ ਜੀ ਇੱਕ ਸਿੱਖ ਨੂੰ ਕਹਿੰਦੇ ਆ ਕਿ ਰੁੱਖ ਤੇ ਚੜ੍ਹ ਕੇ ਵੇਖ ਨੂਰਾ ਆਉਂਦਾ ਕਿ ਨਹੀਂ। ਉਹ ਕਹਿੰਦਾ, ਪਾਤਸ਼ਾਹ ਹਾਲੇ ਤੇ ਕੋਈ ਵੀ ਨਹੀਂ ਆਇਆ। ਤੀਜੇ ਦਿਨ ਦੀ ਸ਼ਾਮ ਹੁੰਦੀ ਆ, ਗੁਰੂ ਮਹਾਰਾਜ ਕਹਿੰਦੇ ਆ, ਇੱਕ ਵਾਰ ਫੇਰ ਵੇਖ ਰੁੱਖ ਤੇ ਚੜ੍ਹ ਕੇ ਨੂਰਾ ਆਇਆ ਕਿ ਨਹੀਂ। ਉਹ ਵੇਖਦਾ ਏ ਤੇ ਕਹਿੰਦਾ, ਮਹਾਰਾਜ ਉਹ ਦੂਰ ਨੂਰਾ ਆਉਂਦਾ ਲੱਗਦਾ ਆ। ਨੂਰਾ ਆਇਆ, ਗੁਰੂ ਸਾਹਿਬ ਵੱਲ ਵੇਖ ਕੇ ਹੱਥ ਜੋੜ ਲੈਂਦਾ ਆ। ਉਹਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਉਹ ਮੂੰਹ ਢੱਕ ਕੇ ਰੋਣ ਲੱਗ ਪਿਆ। ਕੋਲ ਖਲੋਤਾ ਰਾਏ ਕੱਲਾ ਤੇ ਸਿੰਘ ਗੰਭੀਰ ਹੋ ਜਾਂਦੇ ਆ, ਪਤਾ ਨਹੀਂ ਸਰਹੰਦ ਵਿੱਚ ਕੀ ਕੁਝ ਵਾਪਰਿਆ ਹੋਣਾ ਆ ਜਿਹੜਾ ਇਹ ਇੰਨਾ ਰੋਣ ਲੱਗ ਪਿਆ ਆ। ਸਤਿਗੁਰੂ ਜੀ ਕਹਿੰਦੇ, ਓ ਮਾਹੀ ਤੂੰ ਰੋਈ ਕਿਉਂ ਜਾਂਦਾ ਆ? ਸੁਣਾ ਮੇਰੇ ਪੁੱਤਰਾਂ ਦੀ ਦਾਸਤਾਨ, ਮੇਰੀ ਮਾਂ ਦੀ ਦਾਸਤਾਨ। ਕਹਿੰਦਾ, ਮਹਾਰਾਜ ਇਹ ਕਿਹੋ ਜਿਹੀ ਸ਼ਾਮ ਆਈ ਆ ਅੱਜ? ਸਤਿਗੁਰੂ ਹੱਸ ਕੇ ਕਹਿੰਦੇ, ਅਸੀਂ ਸ਼ਾਮਾਂ ਦੇ ਸੁਨੇਹੇ ਹੀ ਸੁਣਦੇ ਆਏ ਹਾਂ। ਜਿਸ ਦਿਨ ਭਾਈ ਜੈਤਾ ਜੀ ਪਿਤਾ ਦਾ ਸੀਸ ਲੈ ਕੇ ਆਏ ਸੀ, ਉਸ ਦਿਨ ਵੀ ਸ਼ਾਮ ਸੀ। ਅੱਠ ਪੋਹ ਦੀ ਵੀ ਸ਼ਾਮ ਸੀ ਜਦੋਂ ਮੇਰਾ ਅਜੀਤ, ਮੇਰਾ ਜੁਝਾਰ, ਮੇਰੇ ਜਾਨਾਂ ਤੋਂ ਪਿਆਰੇ ਸਿੰਘ ਪੁਰਜਾ ਪੁਰਜਾ ਕੱਟ ਮਰੇ, ਉਦਣ ਵੀ ਸ਼ਾਮ ਸੀ। ਹੁਣ ਤੀਜੀ ਸ਼ਾਮ ਤੂੰ ਸੁਣਾ, ਪਰ ਚੇਤੇ ਰੱਖੀਂ ਇਸ ਸ਼ਾਮ ਤੋਂ ਬਾਅਦ ਜ਼ਾਲਮ ਰਾਜ ਦੀਆਂ ਸ਼ਾਮਾਂ ਪੈ ਜਾਣਗੀਆਂ। ਉਹਨੇ ਫਿਰ ਦੱਸਿਆ, ਮਹਾਰਾਜ ਤੇਰੇ ਲਾਲਾਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ। ਬੱਚਿਆਂ ਨੂੰ ਰੋਟੀ ਪਾਣੀ ਕੁਝ ਨਹੀਂ ਦਿੱਤਾ, ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ ਤੇ ਫਿਰ ਉੱਚੀ ਰੋ ਕੇ ਕਹਿੰਦਾ ਏ ਉਹਨਾਂ ਨੂੰ ਕੱਟਿਆ ਗਿਆ ਆ। ਮਾਤਾ ਗੁਜਰੀ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਕਹਿੰਦਾ ਉਸ ਵੇਲੇ ਜਿੰਨੇ ਸਿੰਘ ਉੱਥੇ ਮੌਜੂਦ ਸਨ ਸਭ ਦੀਆਂ ਅੱਖਾਂ 'ਚੋਂ ਨੀਰ ਵਗਣ ਲੱਗ ਪਿਆ। ਰਾਏ ਕੱਲਾ ਬਹੁਤ ਰੋਇਆ, ਸਾਰੇ ਬਹੁਤ ਰੋਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੰਭੀਰ ਹੋ ਗਏ। ਜਿੰਨਾ ਚਿਰ ਨੂਰਾ ਗੱਲਾਂ ਦੱਸਦਾ ਰਿਹਾ, ਮਹਾਰਾਜ ਜੀ ਬੈਠੇ ਨੀਵੀਂ ਪਾ ਕੇ ਇੱਕ ਤੀਰ ਨਾਲ ਕੋਲ ਲੱਗੇ ਕਾਹੀ ਦੇ ਬੂਟੇ ਨੂੰ ਖੁਰਚੀ ਜਾ ਰਹੇ ਸਨ। ਕਹਿੰਦੇ ਨੇ ਜਦੋਂ ਸੁਣ ਰਹੇ ਨੇ, ਖਿੱਚ ਕੇ ਤੀਰ ਮਾਰਿਆ ਤੇ ਜੜ੍ਹ ਪੱਟੀ ਗਈ। ਕਹਿੰਦੇ ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੱਟੀ ਗਈ, ਮੇਰੇ ਪੁੱਤਰਾਂ ਨੇ ਜ਼ਾਲਮ ਰਾਜ ਦੀਆਂ ਜੜ੍ਹਾਂ ਪੁੱਟ ਦਿੱਤੀਆਂ। ਇਹ ਖਬਰ ਸੁਣਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਮਾਹੀ ਕਿਤੇ ਇਹ ਤਾਂ ਨਹੀਂ ਕਿਸੇ ਨੇ ਕਿਹਾ ਕਿ ਮੇਰੇ ਪੁੱਤਰ ਡੋਲ ਗਏ? ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕੋਈਂ, ਤੂੰ ਸਾਫ਼-ਸਾਫ਼ ਦੱਸੀਂ, ਕਹਿਰ ਨਾ ਕਮਾਈਂ। ਮਹਾਰਾਜ ਕੀ ਦੱਸਾਂ, ਕਹਿਣ ਲੱਗੇ, ਕੋਈ ਹਿੰਜ ਤਾਂ ਨਾ ਕੇਰੀ, ਕੋਈ ਆਹ ਤਾਂ ਨਾ ਕੱਢੀ, ਮੇਰੇ ਲਾਲਾਂ ਨੇ ਉੱਚੀ ਸਾਹ ਤਾਂ ਨਾ ਕੱਢੀ, ਮੇਰੇ ਬੱਚਿਆਂ ਦੀਆਂ ਅੱਖਾਂ 'ਚੋਂ ਪਾਣੀ ਤੇ ਨਹੀਂ ਆਇਆ।
ਤੇਸੀ ਦੇ ਨਾਲ ਜਦ ਸੱਟ ਲੱਗੀ ਸੀ ਕਰਾਰੀ, ਮੇਰੇ ਫਤਿਹ ਨੇ ਉੱਚੀ ਦੇਣੀ ਚੀਕ ਤੇ ਨੀ ਮਾਰੀ। ਇਹ ਵੀ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਉਸਨੇ ਵਜਾਇਆ ਸਾਜ਼ ਵੱਖਰਾ ਸੀ। ਨੂਰਾ ਕਹਿੰਦਾ, ਨਹੀਂ ਮਹਾਰਾਜ, ਜਿੰਨੀ ਦੇਰ ਸੂਬੇ ਦੀ ਕਚਹਿਰੀ ਲੱਗੀ ਤੇਰੇ ਲਾਲਾਂ ਨੂੰ ਤਸੀਹੇ ਦਿੱਤੇ, ਨੀਹਾਂ 'ਚ ਚਿਣਿਆ ਗਿਆ, ਪਰ ਉਹਨਾਂ ਦੇ ਮੂੰਹੋਂ ਬਸ ਸਤਿਨਾਮ ਵਾਹਿਗੁਰੂ ਦੇ ਜੈਕਾਰੇ ਹੀ ਨਿਕਲੇ। ਅੱਗੇ ਨੂਰਾ ਮਾਹੀ ਦੱਸਦਾ ਆ, ਜਦੋਂ ਉਹ ਸ਼ਹੀਦ ਹੋ ਗਏ ਸੀ ਤਾਂ ਉਹਨਾਂ ਦੇ ਸਰੀਰ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤੇ ਤਾਂ ਜੋ ਜੰਗਲ ਦੇ ਜਾਨਵਰ ਉਹਨਾਂ ਦਾ ਮਾਸ ਨੋਚ-ਨੋਚ ਕੇ ਖਾ ਜਾਣ। ਪਰ ਕਹਿੰਦੇ ਆ ਕਿ ਉਸ ਰਾਤ ਜਿੰਨਾ ਚਿਰ ਸਾਹਿਬਜ਼ਾਦਿਆਂ ਦੇ ਸਰੀਰ ਹੰਸਲਾ ਨਦੀ ਦੇ ਕਿਨਾਰੇ ਪਏ ਰਹੇ, ਇੱਕ ਸ਼ੇਰ ਨੇ ਉਹਨਾਂ ਦੇ ਸਰੀਰ ਦਾ ਪਹਿਰਾ ਦਿੱਤਾ। ਨੂਰਾ ਦੱਸਦਾ, ਗੁਰੂ ਸਾਹਿਬ ਜੀ ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕੀਤਾ, ਸਰੀਰ ਰੁਲਣ ਨਹੀਂ ਦਿੱਤੇ। ਸੱਚੇ ਪਾਤਸ਼ਾਹ ਮੋਤੀ ਰਾਮ ਮਹਿਰਾ ਜੀ ਨੇ ਤੇਰੇ ਲਾਲਾ ਤੇ ਮਾਤਾ ਜੀ ਨੂੰ ਦੁੱਧ ਪਿਆਇਆ ਸੀ ਤੇ ਸੰਸਕਾਰ ਵੇਲੇ ਵੀ ਉਹ ਟੋਡਰ ਮੱਲ ਜੀ ਨਾਲ ਸੀ ਤੇ ਪਾਤਸ਼ਾਹ ਦੁੱਧ ਪਿਆਉਣ ਕਰਕੇ ਬਾਅਦ ਵਿੱਚ ਉਹਦਾ ਸਾਰਾ ਪਰਿਵਾਰ ਕੋਹਲੂ 'ਚ ਪਾ ਕੇ ਪੀੜ ਦਿੱਤਾ ਗਿਆ। ਮੋਤੀ ਰਾਮ ਮਹਿਰਾ ਬਾਰੇ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਾ, ਕਹਿੰਦੇ ਮੋਤੀ ਰਾਮ ਨੇ ਬੜਾ ਪੁੰਨ ਕਮਾਇਆ, ਉਹਨੇ ਮੇਰੇ ਪੁੱਤਰਾਂ ਨੂੰ ਮੇਰੀ ਮਾਤਾ ਨੂੰ ਦੁੱਧ ਪਿਆਇਆ ਆ। ਸਤਿਗੁਰੂ ਕਹਿੰਦੇ ਸੱਚਖੰਡ 'ਚ ਮੈਂ ਮੋਤੀ ਰਾਮ ਮਹਿਰਾ ਤੇ ਟੋਡਰ ਮੱਲ ਦੇ ਕੋਲ ਹੋਵਾਂਗਾ। ਉਹਨਾਂ ਮੇਰੇ ਪੁੱਤਰਾਂ ਦੀ ਮੇਰੀ ਮਾਂ ਦੀ ਸੇਵਾ ਕੀਤੀ ਆ, ਉਹ ਸਾਡੇ ਸੱਚੇ ਸਿੱਖ ਨੇ। ਗੁਰੂ ਸਾਹਿਬ ਨੂੰ ਨੂਰਾ ਮਾਹੀ ਸਭ ਕੁਝ ਦੱਸ ਰਿਹਾ ਹੁੰਦਾ ਆ। ਉਹਨੇ ਦੱਸਿਆ ਕਿ ਮਲੇਰਕੋਟਲੇ ਦੇ ਨਵਾਬ ਨੇ ਵੀ ਸਾਹਿਬਜ਼ਾਦਿਆਂ ਨੂੰ ਰਿਹਾ ਕਰਨ ਵਾਸਤੇ ਕਿਹਾ ਸੀ। ਗੁਰੂ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੀ ਜੜ੍ਹ ਵੀ ਹਰੀ ਰਹੂਗੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹਾਦਤ ਦੀ ਖਬਰ ਸੁਣਨ ਤੋਂ ਬਾਅਦ ਜ਼ਫਰਨਾਮਾ ਲਿਖਿਆ। ਜ਼ਫਰਨਾਮੇ ਦੇ ਪਹਿਲੇ ਗਿਆਰਾਂ ਬਾਰਾਂ ਸ਼ੇਰਾਂ 'ਚ ਉਹਨਾਂ ਨੇ ਰੱਬ ਦੀ ਇਬਾਦਤ ਕੀਤੀ। ਅੱਗੇ ਉਹ ਲਿਖਦੇ ਨੇ ਔਰੰਗਜ਼ੇਬ ਨੂੰ ਕਿ ਤੇਰੇ ਵਰਗੇ ਭੇਡ ਬੱਕਰੀਆਂ ਸਾਡਾ ਕੁਛ ਨਹੀਂ ਵਿਗਾੜ ਸਕਦੀਆਂ, ਕਿਉਂਕਿ ਉਸ ਵਾਹਿਗੁਰੂ ਦਾ ਓਟ ਆਸਰਾ ਸਾਡੇ ਕੋਲ ਹੈ। ਫਿਰ ਮਹਾਰਾਜ ਜੀ ਕਹਿਣ ਲੱਗੇ, ਤੂੰ ਕਾਹਦੀ ਬਹਾਦਰੀ ਕੀਤੀ ਆ, ਮੇਰਾ ਖਾਲਸਾ ਇਹੋ ਜਿਹਾ ਭਾਂਬੜ ਬਾਲੇਗਾ, ਚੇਤੇ ਰੱਖੀਂ ਤੂੰ ਉਸ ਭਾਂਬੜ ਵਿੱਚ ਸੜ ਜਾਵੇਂਗਾ। ਤੂੰ ਮੇਰੇ ਚਾਰ ਪੁੱਤਰ ਮਾਰ ਦਿੱਤੇ ਤੇ ਕਹਾਣੀ ਖਤਮ ਹੋ ਗਈ। ਮੈਂ ਇਹੋ ਜਿਹਾ ਪੁੱਤ ਝੋਲੀ ਪਾ ਲਿਆ, ਰਹਿੰਦੀ ਦੁਨੀਆ ਤੱਕ ਮੇਰਾ ਖਾਲਸਾ ਪੁੱਤ ਜਿਉਂਦਾ ਰਹੇਗਾ। ਕੋਈ ਜੰਮਿਆ ਨਹੀਂ ਮੇਰੇ ਖਾਲਸੇ ਨੂੰ ਮਾਰਨ ਵਾਲਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਐਡਾ ਵੱਡਾ ਹੱਕ ਦੇ ਕੇ ਗਏ ਨੇ ਕਿ ਤੁਸੀਂ ਮੇਰੇ ਪੁੱਤਰ ਹੋ। ਇੱਥੇ ਫਿਰ ਜ਼ਫਰਨਾਮਾ ਲਿਖ ਕੇ ਸੱਚੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੂੰ ਅਹਿਮਦਨਗਰ ਭੇਜਿਆ। ਇਹ ਦੋਵੇਂ ਸਿੰਘ ਜ਼ਫਰਨਾਮਾ ਲੈ ਕੇ ਔਰੰਗਜ਼ੇਬ ਤੋਂ ਗਏ ਤੇ ਔਰੰਗਜ਼ੇਬ ਦੀ ਰੂਹ ਕੰਬ ਉੱਠੀ। ਕਲਗੀਧਰ ਦਾ ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਮਰ ਗਿਆ। ਔਰੰਗਜ਼ੇਬ ਮਰਨ ਲੱਗਿਆਂ ਇਹ ਕਹਿ ਗਿਆ ਸੀ, ਮੈਂ ਚਾਲੀਆਂ ਨੂੰ ਮਾਰਨ ਵਾਸਤੇ ਦਸ ਲੱਖ ਬੰਦਾ ਭੇਜਿਆ, ਮੈਂ ਐਡਾ ਪਾਪੀ ਬੰਦਾ, ਮੇਰੇ ਕੋਲ ਗਲਤ ਸਲਾਹਾਂ ਆਉਂਦੀਆਂ ਰਹੀਆਂ, ਐਡਾ ਪਾਪੀ ਮੈਂ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਸ਼ਹੀਦ ਕਰਵਾਇਆ। ਇੱਧਰ ਸਤਿਗੁਰੂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬੁਲਾਇਆ। ਪੰਜ ਤੀਰ ਤੇ ਵੀਹ ਸਿੰਘ ਮਿਲੇ ਬਾਬਾ ਬੰਦਾ ਸਿੰਘ ਜੀ ਨੂੰ ਉਹਨਾਂ ਦਾ ਮੁਕਾਬਲਾ ਕਰਨ ਲਈ। ਹੁਣ ਉੱਥੇ ਨੂਰਾ ਮਾਹੀ ਅੱਗੇ ਜਦੋਂ ਸਾਰੀ ਗੱਲਬਾਤ ਦੱਸਦੇ ਨੇ ਤਾਂ ਫਿਰ ਗੁਰੂ ਸਾਹਿਬ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੋਰ ਦਿੰਦੇ ਨੇ।
ਬਾਬਾ ਬੰਦਾ ਸਿੰਘ ਬਹਾਦਰ ਜੀ ਸਰਹੰਦ ਆਉਂਦੇ ਆ ਤੇ ਉਹਨਾਂ ਤੋਂ ਇੱਕ ਇੱਕ ਜ਼ੁਲਮ ਦਾ ਬਦਲਾ ਲੈਂਦੇ ਨੇ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ ਪੰਜ ਤੀਰ ਤੇ ਕੁਛ ਸਿੰਘ ਲੈ ਕੇ ਸਮਾਣਾ, ਕੁੰਜਪੁਰਾ, ਸਡੋਰਾ, ਚੱਪੜਚਿੜੀ ਦੇ ਮੈਦਾਨਾਂ ਦੇ ਵਿੱਚ ਆਉਂਦੇ ਨੇ। ਜਦੋਂ ਬਾਬਾ ਬੰਦਾ ਸਿੰਘ ਜੀ ਚੱਪੜਚਿੜੀ ਦੇ ਮੈਦਾਨਾਂ ਵਿੱਚ ਆਉਂਦੇ ਨੇ ਤੇ ਉੱਧਰ ਸਰਦਾਰ ਫਤਿਹ ਸਿੰਘ ਜੀ ਦਾ ਆਹਮਣਾ ਸਾਹਮਣਾ ਵਜ਼ੀਰ ਖਾਨ ਨਾਲ ਹੁੰਦਾ ਆ। ਉਸ ਵੇਲੇ ਸਰਦਾਰ ਫਤਿਹ ਸਿੰਘ ਜੀ ਦੀ ਉਮਰ ਅੱਸੀ ਸਾਲ ਦੀ ਸੀ। ਸਰਦਾਰ ਫਤਿਹ ਸਿੰਘ ਜੀ ਨੇ ਸੱਜੇ ਪਾਸਿਓਂ ਤਲਵਾਰ ਮਾਰੀ, ਵਜ਼ੀਰ ਖਾਨ ਦਾ ਸੱਜਾ ਮੋਢਾ ਚੀਰਿਆ ਗਿਆ। ਉਹਦਾ ਮੋਢੇ ਤੋਂ ਲੈ ਕੇ ਲੱਕ ਤੱਕ ਦਾ ਜਿਹੜਾ ਹਿੱਸਾ ਸੀ ਚੀਰ ਦਿੱਤਾ, ਇੰਨੀ ਜ਼ੋਰ ਦੀ ਤਲਵਾਰ ਮਾਰੀ ਸੀ, ਉਹਦਾ ਉਹ ਹਿੱਸਾ ਲਮਕ ਗਿਆ। ਸਿੰਘਾਂ ਨੇ ਫਿਰ ਜੈਕਾਰੇ ਛੱਡ ਕੇ ਉਹਨੂੰ ਬਲਦਾਂ ਦੇ ਪਿੱਛੇ ਪਾ ਕੇ ਸਰਹੰਦ ਤੱਕ ਘੜੀਸ ਕੇ ਲੈ ਕੇ ਆਏ ਤੇ ਉਹ ਮਰ ਗਿਆ। ਤੇ ਫਿਰ ਇੱਥੇ ਪਹੁੰਚ ਕੇ ਜਿਹੜਾ ਸੁੱਚਾ ਨੰਦ ਸੀ, ਜਿਸ ਦਾ ਇਹ ਸ਼ਹੀਦੀਆਂ ਪਿੱਛੇ ਵੱਡਾ ਹੱਥ ਸੀ, ਗੁਰੂ ਪਾਤਸ਼ਾਹ ਨੂੰ, ਸਿੰਘਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਮਾੜਾ ਚੰਗਾ ਬੋਲਦਾ ਸੀ ਤੇ ਵਜ਼ੀਰ ਖਾਨ ਨੂੰ ਉਕਸਾਉਂਦਾ ਸੀ ਵੱਧ ਤੋਂ ਵੱਧ ਜ਼ੁਲਮ ਕਰਨ ਲਈ। ਜਦੋਂ ਇਹਨੂੰ ਸਿੰਘਾਂ ਬਾਰੇ ਪਤਾ ਲੱਗਾ, ਇਹ ਭੱਜਣ ਦੀ ਤਿਆਰੀ ਕਰਦਾ ਆ। ਇਹਨੂੰ ਭੱਜਣ ਨਾ ਦਿੱਤਾ, ਇਹ ਫੜਿਆ ਗਿਆ। ਇਹਦੇ ਨੱਕ 'ਚ ਨਕੇਲ ਪਾਈ ਗਈ। ਸੁੱਚਾ ਨੰਦ ਦੇ ਨੱਕ 'ਚ ਪਾ ਕੇ ਰੱਸਾ ਇਹਦੇ ਗਲੇ ਵਿੱਚ ਝੋਲੀ ਪਵਾ ਦਿੱਤੀ ਗਈ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹਨੂੰ ਕਿਹਾ ਕਿ ਤੂੰ ਘਰ ਘਰ ਜਾ ਕੇ ਮੰਗ। ਇਹਨੂੰ ਝੋਲੀ ਪਾ ਕੇ ਮੰਗਣ ਤੋਰਿਆ ਤੇ ਲੋਕਾਂ ਨੇ ਫਿਰ ਇਹਦੇ ਸਿਰ ਵਿੱਚ ਗੰਦ ਪਾਇਆ। ਉਸ ਤੋਂ ਬਾਅਦ ਇਹਦਾ ਸਿਰ ਕਲਮ ਕਰ ਦਿੱਤਾ ਗਿਆ, ਇਸ ਨੂੰ ਮਾਰ ਦਿੱਤਾ ਗਿਆ। ਫਿਰ ਇਸ ਤਰ੍ਹਾਂ ਗੁਰੂ ਕੇ ਸਿੰਘ ਸਾਰੀ ਸਰਹੰਦ ਜਿੱਤ ਕੇ ਅੱਗੇ ਵਧੇ। ਇੱਥੇ ਫਿਰ ਆਲੀ ਸਿੰਘ ਤੇ ਮਾਲੀ ਸਿੰਘ ਉਹਨਾਂ ਨੂੰ ਪੁੱਛਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਿ ਉਹ ਕਿਹੜੀ ਥਾਂ ਆ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਮੈਨੂੰ ਉੱਥੇ ਲੈ ਕੇ ਚਲੋ। ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਉਸ ਥਾਂ ਤੇ ਆਉਂਦੇ ਆ। ਉਹ ਜਗ੍ਹਾ ਵੇਖ ਕੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਇੱਥੇ ਸਭ ਤੋਂ ਪਹਿਲਾਂ ਉਹਨਾਂ ਨੇ ਯਾਦਗਾਰ ਥਾਂ ਬਣਵਾਈ, ਜਿਹੜੀ ਜਗ੍ਹਾ ਤੇ ਅਸੀਂ ਮੱਥਾ ਟੇਕਣ ਆਉਂਦੇ ਹਾਂ ਉਹ ਥੜਾ ਬਣਵਾਇਆ। ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਸ਼ਹੀਦ ਹੋ ਗਏ। ਜ਼ਾਲਮਾਂ ਨੇ ਉਹਨਾਂ ਤੇ ਵੀ ਬਹੁਤ ਤਸ਼ੱਦਦ ਢਾਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਕਈ ਸਿੱਖਾਂ ਨੇ ਸਰਹੰਦ ਤੇ ਰਾਜ ਕੀਤਾ। ਸਿੱਖਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਅਸੀਂ ਸਰਹੰਦ ਨੂੰ ਹਲ ਦੇ ਨਾਲ ਵਾਹ ਨਹੀਂ ਦਿੰਦੇ, ਇਹਦੀ ਇੱਟ ਨਾਲ ਇੱਟ ਨਹੀਂ ਖੜਕਾ ਦਿੰਦੇ, ਸਾਨੂੰ ਚੈਨ ਨਹੀਂ ਆਏਗਾ। ਜੱਸਾ ਸਿੰਘ ਆਹਲੂਵਾਲੀਆ ਇੱਥੇ ਹਲ ਵਾਹ ਕੇ ਜਾਂਦਾ ਆ। ਇੱਥੇ ਖੋਤਿਆਂ ਨਾਲ, ਘੋੜਿਆਂ ਨਾਲ, ਬਲਦਾਂ ਨਾਲ ਸਿੱਖਾਂ ਨੇ ਸਾਰੇ ਜਿਹੜੇ ਕਿਲ੍ਹੇ ਸੀ ਉਹ ਖੰਡਰਾਤ ਕਰਤੇ, ਢੇਰੀ ਕਰਤੇ। ਤੇ ਜਦੋਂ ਹਲ ਵਾਹੇ ਜਾ ਰਹੇ ਸੀ ਪਿੱਛੇ ਪਾ ਕੇ ਢਹੇ ਹੋਏ ਕਿਲ੍ਹੇ ਦੀਆਂ ਇੱਟਾਂ ਉਹ ਆਪਸ 'ਚ ਖੜਕ ਰਹੀਆਂ ਸੀ। ਤੇ ਫਿਰ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਜੋ ਸੀ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿਓ, ਵਾਕਿਆ ਉਹ ਹੋਇਆ ਤੇ ਸਿੱਖਾਂ ਨੇ ਕਰਕੇ ਦਿਖਾਇਆ। ਤਕਰੀਬਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਸਤਵੰਜਾ ਸਾਲਾਂ ਬਾਅਦ ਸਿੱਖਾਂ ਨੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਗੰਗੂ ਪਾਪੀ ਦੇ ਘਰੋਂ ਗ੍ਰਿਫਤਾਰ ਕਰਕੇ ਹੱਥ ਕੜੀਆਂ ਲਾ ਕੇ ਸਰਹੰਦ ਲੈ ਕੇ ਜਾਣ ਵਾਲੇ ਪਾਪੀ ਰੰਗੜ ਜਾਨੀ ਖਾਂ ਤੇ ਮਾਨੀ ਖਾਂ ਨੂੰ ਹਥੌੜੇ ਮਾਰ-ਮਾਰ ਕੇ ਉਹਨਾਂ ਦੀ ਚਰਬੀ ਬਾਹਰ ਕੱਢ ਦਿੱਤੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਅਸਥਾਨ ਦਾ ਨਾਮ ਵੀ ਫਤਿਹ ਸਿੰਘ ਜੀ ਦੇ ਨਾਮ ਤੇ ਫਤਿਹਗੜ੍ਹ ਰੱਖਿਆ ਸੀ ਤੇ ਜੋਤੀ ਸਰੂਪ ਦਾ ਨਾਮ ਵੀ ਉਹਨਾਂ ਨੇ ਰੱਖਿਆ ਸੀ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਹੋਇਆ ਸੀ।
ਇਸ ਤੋਂ ਬਾਅਦ ਇੱਕ ਅਨੋਖੀ ਘਟਨਾ ਵਾਪਰਦੀ ਆ। ਮਹਾਰਾਜਾ ਨਰਿੰਦਰ ਸਿੰਘ ਇੱਥੇ ਆਉਂਦੇ ਨੇ। ਉਹਨਾਂ ਇੱਥੇ ਸਾਰੇ ਗੁਰਦੁਆਰੇ ਬਣਵਾਏ। ਉਹਨਾਂ ਨੇ ਠੰਡਾ ਬੁਰਜ ਬਣਵਾਇਆ, ਭਵਾਨਗੜ੍ਹ, ਫਤਿਹਗੜ੍ਹ ਸਾਹਿਬ, ਇਹ ਸਾਰੇ ਬਣਾਏ ਉਹਨਾਂ ਨੇ। ਤੇ ਕਹਿੰਦੇ ਆ ਜਦੋਂ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰ ਰਹੇ ਸੀ, ਮਹਾਰਾਜਾ ਨਰਿੰਦਰ ਸਿੰਘ ਨੂੰ ਮਾਤਾ ਗੁਜਰੀ ਜੀ ਸੁਪਨੇ ਵਿੱਚ ਮਿਲਣ ਆਉਂਦੇ ਨੇ। ਸੁਪਨੇ ਦੇ ਵਿੱਚ ਮਾਤਾ ਗੁਜਰ ਕੌਰ ਜੀ ਕਹਿੰਦੇ ਨੇ, ਤੁਸੀਂ ਨੀਹਾਂ ਵਾਲੀ ਥਾਂ ਵੀ ਬਣਾ ਦਿੱਤੀ, ਠੰਡਾ ਬੁਰਜ ਵੀ ਬਣਾ ਦਿੱਤਾ, ਬਾਹਰ ਵਾਲਾ ਥਾਂ ਜ਼ਰੂਰ ਬਣਾਇਓ ਜਿੱਥੇ ਸਾਡਾ ਸੰਸਕਾਰ ਹੋਇਆ ਸੀ। ਇਹ ਥਾਂ ਫਿਰ ਉਹਨਾਂ ਨੇ ਬਾਅਦ ਵਿੱਚ ਬਣਾਈ। ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ Khalsa Tv ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।